ਉਨਾਂ ਨੂੰ ਵੀ ਅਸੀਂ ਮੇਲੇ ਵੱਲੋਂ ਜੀ ਆਇਆਂ ਕਹਦੇ ਹਾਂ ਜਸਵੀਰ ਸਿੰਘ ਜੀ ਦਾ ਵੀ ਇੱਥੇ ਪਹੁੰਚਦੇ ਸਵਾਗਤ ਕਰਦੇ ਹਾਂ ਜੀ ਆਇਆਂ ਸਰਦਾਰ ਜਸਵੀਰ ਸਿੰਘ ਜੀ ਔਰ ਸਰਦਾਰ ਸਤਨਾਮ ਸਿੰਘ ਜੀ ਜਿਹੜੇ ਵਿਸ਼ੇਸ਼ ਤੌਰ ਤੇ ਆਏ ਇਸ ਮੇਲੇ ਦੀ ਦੇਖਰੇ ਕਰਵਾ ਤੇ ਪਹੁੰਚੇ ਨੇ ਔਰ ਸਾਨੂੰ ਹੌਸਲਾ ਵਧਾਈ ਔਰ ਸਾਨੂੰ ਮਾਨ ਸਤਿਕਾਰ ਦੇਣ ਲਈ ਪਹੁੰਚੇ ਨੇ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ ਸ਼ੁ크ਰੀਆ ਅਦਾ ਕਰਦੇ ਹਾਂ ਰਾਜਾ ਜੀ ਆ ਜਿਓ ਜਰਾ ਆਓ ਜਰਾ ਉੱਪਰ ਆਓ ਇੱਧੇ ਜਸਵੀਰ ਭਾਜੀ ਹਾਂਜੀ ਰਾਜਾ ਜੀ ਆਓ ਨਾ ਥੈਂਕ ਯੂ ਜੀ ਇਹ ਫਿਰ ਤਾੜੀ ਝਾੜ ਦਿਓ ਯਾਰ ਹਲਕੀ ਜਿਹੀ ਵਧੀਆ ਗੱਲ ਐ ਤੇ ਸਾਰੇ ਮੇਜ ਤੇ ਬੈਠੇ ਨੋ ਬਣਾ ਲ ਜਾਗੇ ਨਹੀਂ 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 ਨਾ ਨਾਲੇ ਕੰਮ ਨਿਬੜਦਾ ਖਰਾ ਹੁੰਦਾ ਹਾਂਜੀ ਦੇਖੋ ਜੀ ਸਾਰੇ ਜਣੇ ਉਧਰ ਕੈਮਰੇ ਵੱਲ ਵੇਖੋ ਜੀ ਹੈਪੀ ਸਟੂਡੀਓ ਸੰਜਾ ਪੰਜਾਬ 2020 20 ਲਾਈਵ ਕਰ ਰਹੇ ਨੇ ਥੈਂਕ ਯੂ ਜੀ ਥੈਂਕ ਯੂ ਸ਼ੁਕਰਗੁਜ਼ਾਰ ਕਰਦੇ ਹੋਣ ਉਹ ਆਕੇ ਜੋ ਸਨਮਾਨ ਹੈ ਜਰੂਰ ਲੈ ਲੈਣ ਸਰਦਾਰ ਮਹਿੰਦਰ ਸਿੰਘ ਜੀ ਮੱਖਣ ਸਾਹਿਬ ਅਰਸ਼ਦੀਪ ਤੇ ਗੁਰੂ ਸਰਦਾਰ ਸੋਹਣ ਸਿੰਘ ਜੀ ਵਲਵੀ

कमलनबाजी रिक्की बग्गा मोहित रोहित ਉਪਨਾਮ ਸਰਦਾਰ ਸੇਵਾ ਸਿੰਘ ਜੀ